ਕੱਲ ਇੱਥੇ ਸੀਗੇ ਵੀਰੇ, ਕੱਲ ਇੱਥੇ ਵੀਰੇ ਲੱਗੀ ਹੈ, ਉਹਨਾਂ ਨੇ ਮਾਰਿਆ, ਪਤਾ ਨਹੀਂ ਕੀ ਮਾਰਿਆ, ਸਿਰ 'ਚ ਲੱਗੀ ਹੈ ਵੀਰੇ। ਹਾਂਜੀ ਹਾਂਜੀ।
ਬਾਈ ਜਦੋਂ ਬੈਰੀਕੇਡ ਪੱਟ ਰਿਹਾ ਸੀ ਉਦੋਂ ਸਿਰ ਦੇ ਵਿੱਚ ਬਾਈ ਦੇ ਸੱਟ ਵੱਜੀ ਆ, ਪਰ ਹੌਸਲਾ ਦੇਖੋ ਅੱਜ ਫਿਰ, ਪਰ ਅੱਜ ਥੋੜਾ ਤਿਆਰੀ ਦੇ ਨਾਲ ਆਏ ਹੋ ਹੈ।
ਹਾਂ ਵੀਰੇ, ਫੁੱਲ ਤਿਆਰੀ ਹੈ, ਮਰ ਜਾ ਤੱਕ ਮਰਦੇ ਨਹੀਂ, ਇੱਥੇ ਹੀ ਖੜੇ ਆ, ਜਾਂ ਅੱਗੇ ਜਾਵਾਂਗੇ ਜਾਂ ਮਾਰਾਂਗੇ ਵੀਰੇ। ਸਾਨੂੰ haryana ਸਰਕਾਰ ਦਾ ਕੋਈ ਚੱਕਰ ਨਹੀਂ, ਤੇ ਵਿੱਚ ਨੂੰ ਲੰਘਣਾ, ਸਾਨੂੰ ਰੋਕ ਰਹੇ ਆ, ਕੱਲ ਨੂੰ ਫਿਰ ਦਿੱਕਤ ਆਊਗੀ, ਕੱਲ ਨੂੰ ਅਸੀਂ ਰੋਕਾਂਗੇ ਹਰਿਆਣੇ ਨੂੰ ਇੱਧਰ ਆਉਣ ਤੋਂ, ਫਿਰ ਕੀ ਕਰੂਗੀ haryana ਸਰਕਾਰ?
ਪਿੱਛੇ ਲਿਫਾਫਾ ਲਪੇਟਿਆ ਹੋਇਆ ਸੀ, ਇਹ ਕਾਹਦੇ ਲਈ ਲਪੇਟਿਆ?
ਇਹ ਵੀਰੇ ਸੇਫਟੀ ਹੈ, ਪਿੱਛੇ ਬੈਗ ਪਾ ਰੱਖਿਆ, ਪਿੱਛੋਂ ਕਈ ਵਾਰ ਗੋਲੀਆਂ ਮਾਰਦੇ, ਟਰੈਕਟਰ ਬੈਗ ਲੈ ਕੇ ਜਾਂਦੇ ਆ ਨਾ, ਪਿੱਛੋਂ ਕੋਈ ਅੱਥਰੂ ਗੈਸ ਦਾ ਗੋਲਾ ਵੱਜਦਾ ਜਾਂ ਸਿੱਧੀਆਂ ਗੋਲੀਆਂ ਮਾਰਦੇ ਆ, ਜਿਹੜੀ ਉਹ ਪਲਾਸਟਿਕ ਦੀ ਇਹਨਾਂ ਨੇ ਰੱਖੀ ਹੋਈ ਹੈ, ਉਹ ਸੱਟ ਨਾ ਵੱਜੇ ਤਾਂ ਕਰਕੇ ਹੈ ਵੀਰੇ।
ਬੋਰੀਆਂ ਭਰ ਭਰ ਕੇ ਲੈ ਕੇ ਆਏ ਆ ਤਾਂ ਕਿ ਜਦੋਂ ਹੰਝੂ ਗੈਸ ਦੇ ਗੋਲੇ ਸੁੱਟੇ ਜਾਂਦੇ ਆ ਔਰ ਉਸ ਵੇਲੇ ਹੰਝੂ ਗੈਸ ਦੇ ਗੋਲੇ ਨੂੰ ਨਾਲ ਦੀ ਨਾਲ ਹੀ ਰੋਕਿਆ ਜਾਵੇ, ਉਹਦਾ ਅਸਰ ਘੱਟ ਕਰ ਦਿੱਤਾ ਜਾਵੇ, ਜਿੰਨਾ ਕੁ ਅਸਰ ਉਹਦਾ ਘਟਾ ਸਕਦੇ। ਕਹਿੰਦੇ ਅਸੀਂ ਕੱਪੜੇ ਗਿੱਲੇ ਕਰਕੇ ਔਰ ਬੋਰੀਆਂ ਗਿੱਲੀਆਂ ਕਰਕੇ ਨੌਜਵਾਨ ਇਧਰਲੇ ਬੰਨੇ ਖੜੇ ਆ। ਤਾਂ ਪੂਰਾ ਦਾ ਪੂਰਾ ਮਾਹੌਲ ਜਿਹੜਾ shambhu border ਦਾ ਉਹ ਦੇਖ ਸਕਦੇ ਹੋ ਕਿ ਤੁਸੀਂ ਮਾਹੌਲ ਕੀ ਹੈ। ਤਾਂ ਇਸ ਤਰੀਕੇ ਦੇ ਨਾਲ ਜ਼ਬਰਦਸਤ ਤਿਆਰੀ, ਕਿਸਾਨ ਕਹਿੰਦੇ ਕਿ ਅਸੀਂ ਪੂਰੀ ਜ਼ਬਰਦਸਤ ਤਿਆਰੀ ਦੇ ਨਾਲ ਆਏ ਆ।
ਵੀ ਇਹ border ਲਾਏ ਨੇ ਜਿਵੇਂ ਇਹਨਾਂ ਨੇ, ਇਹਦਾ ਅੱਸੀ ਪਰਸੈਂਟ ਪੱਟੇ ਗਏ, ਵੀਹ ਪਰਸੈਂਟ ਹੀ ਹੈਗੇ ਜੀ, ਇਹ ਵੀ ਪੱਟੇ ਜਾਣਗੇ। ਜਿਹੜੇ ਲੋਕ ਨੇ ਸਵਾ ਲੱਖ ਨਾਲ ਇੱਕ ਲੜਨ ਵਾਲੇ ਨੇ ਜੀ।
shambhu border ਤੇ ਅਸੀਂ ਇਸ ਵੇਲੇ, ਜਿੱਥੇ ਲਗਾਤਾਰ haryana ਵਾਲੇ ਬੰਨਿਓ ਗੋਲੇ ਦਾਗੇ ਜਾ ਰਹੇ ਸੀ, ਡਰੋਨ ਵੀ ਆ ਕੇ ਗੋਲੇ ਸੁੱਟ ਰਿਹਾ ਸੀ ਔਰ ਇਸ ਥਾਂ ਤੋਂ ਬੈਰੀਕੇਡ ਘੜੀਸ ਘੜੀਸ ਕੇ ਲਿਆਏ ਸੀ ਨੌਜਵਾਨ। ਪਰ ਇੱਥੇ ਹੁਣ ਬੋਰੀਆਂ ਵਿਛਾਤੀਆਂ, ਮਾਸਕ ਲੈ ਕੇ ਆ ਗਏ ਨੌਜਵਾਨ, ਤਾਂ ਚਾਰ ਬਾਈ ਚਾਰ ਟਰੈਕਟਰ ਲੈ ਕੇ ਵੀ ਨੌਜਵਾਨ ਆ ਗਏ ਸੀ। ਇਹਨਾਂ ਨੌਜਵਾਨਾਂ ਨੇ ਕੱਲ ਵੀ ਕਾਫੀ ਮਸ਼ੱਕਤ ਕੀਤੀ, ਕਾਫੀ ਜ਼ੋਰ ਅਜਮਾਇਸ਼ ਇਹਨਾਂ ਨੌਜਵਾਨਾਂ ਦੇ ਵੱਲੋਂ ਕੱਲ ਵੀ ਕੀਤੀ ਗਈ। ਤਾਂ ਦੇਖ ਸਕਦੇ ਹੋ ਤੁਸੀਂ shambhu border ਦੀ ਤਸਵੀਰ ਹੈ ਇਹ। ਬਈ ਕਿਵੇਂ ਦੇਖਦੇ ਹੋ ਤੁਸੀਂ ਪਰਲੇ ਬੰਨੇ border ਜ਼ਬਰਦਸਤ ਔਰ ਹਰਿਆਣੇ ਵਾਲੇ ਕਹਿੰਦੇ, haryana ਸਰਕਾਰ ਕਹਿੰਦੀ ਕਿ ਇਸ ਦਾ ਹਥਿਆਰ ਲੈ ਕੇ ਆ ਰਹੇ ਕਿਸਾਨ, ਜਾਣ ਨਹੀਂ ਦੇਣਗੇ। ਕੱਲ ਵੀ ਬੈਰੀਕੇਡ ਪੱਟੇ ਕਿ ਕੱਲ ਹੈਗੇ ਤੁਸੀਂ ਇੱਥੇ?
ਕੱਲ ਇੱਥੇ ਸੀਗੇ ਵੀਰੇ, ਕੱਲ ਇੱਥੇ ਵੀਰੇ ਲੱਗੀ ਹੈ, ਉਹਨਾਂ ਨੇ ਮਾਰਿਆ, ਪਤਾ ਨਹੀਂ ਕੀ ਮਾਰਿਆ, ਸਿਰ 'ਚ ਲੱਗੀ ਹੈ ਵੀਰੇ। ਹਾਂਜੀ ਹਾਂਜੀ।
ਬਾਈ ਜਦੋਂ ਬੈਰੀਕੇਡ ਪੱਟ ਰਿਹਾ ਸੀ ਉਦੋਂ ਸਿਰ ਦੇ ਵਿੱਚ ਬਾਈ ਦੇ ਸੱਟ ਵੱਜੀ ਆ, ਪਰ ਹੌਸਲਾ ਦੇਖੋ ਅੱਜ ਫਿਰ, ਪਰ ਅੱਜ ਥੋੜਾ ਤਿਆਰੀ ਦੇ ਨਾਲ ਆਏ ਹੋ ਹੈ।
ਹਾਂ ਵੀਰੇ, ਫੁੱਲ ਤਿਆਰੀ ਹੈ, ਮਰ ਜਾ ਤੱਕ ਮਰਦੇ ਨਹੀਂ, ਇੱਥੇ ਹੀ ਖੜੇ ਆ, ਜਾਂ ਅੱਗੇ ਜਾਵਾਂਗੇ ਜਾਂ ਮਾਰਾਂਗੇ ਵੀਰੇ। ਹਾਂਜੀ ਹਾਂਜੀ। ਤੇ ਕੱਲ ਜਿੱਦਾਂ haryana ਸਰਕਾਰ ਕਹਿੰਦੀ ਹਥਿਆਰ ਲੈ ਕੇ ਆ ਰਹੇ ਆ, ਸਰਕਾਰਾਂ ਕੋਲ ਹਥਿਆਰ ਹੈਗੇ, ਤੁਹਾਡੇ ਕੋਲ ਤੁਸੀਂ ਗੋਲੀਆਂ ਮਾਰ ਰਹੇ ਆ ਸਾਡੇ ਸਾਡੇ ਕੋਲ ਕਿਹੜਾ ਹਥਿਆਰ ਹੈ?
ਬਾਈ ਫੋਰ ਟਰੈਕਟਰ
ਸਾਡੇ ਕੋਲ ਟਰੈਕਟਰ ਹੈ, ਅਸੀਂ ਅੱਗੇ ਜਾਣਾ, ਤੇ haryana ਸਰਕਾਰ ਰੋਕ ਫ੍ਰੀ ਚ ਰੋਕ ਰਹੀ ਹੈ ਸਾਨੂੰ, ਅਸੀਂ ਤਾਂ delhi ਜਾਣਾ ਵੀਰੇ। ਸਾਨੂੰ haryana ਸਰਕਾਰ ਦਾ ਕੋਈ ਚੱਕਰ ਨਹੀਂ, ਤੇ ਵਿੱਚ ਨੂੰ ਲੰਘਣਾ, ਸਾਨੂੰ ਰੋਕ ਰਹੇ ਆ, ਕੱਲ ਨੂੰ ਫਿਰ ਦਿੱਕਤ ਆਊਗੀ, ਕੱਲ ਨੂੰ ਅਸੀਂ ਰੋਕਾਂਗੇ ਹਰਿਆਣੇ ਨੂੰ ਇੱਧਰ ਆਉਣ ਤੋਂ, ਫਿਰ ਕੀ ਕਰੂਗੀ haryana ਸਰਕਾਰ?
ਤਾਂ ਲੋ ਪਿੱਛੇ ਲਿਫਾਫਾ ਲਪੇਟਿਆ ਹੋਇਆ ਸੀ, ਇਹ ਕਾਹਦੇ ਲਈ ਲਪੇਟਿਆ?
ਇਹ ਵੀਰੇ ਸੇਫਟੀ ਹੈ, ਪਿੱਛੇ ਬੈਗ ਪਾ ਰੱਖਿਆ, ਪਿੱਛੋਂ ਕਈ ਵਾਰ ਗੋਲੀਆਂ ਮਾਰਦੇ, ਟਰੈਕਟਰ ਬੈਗ ਲੈ ਕੇ ਜਾਂਦੇ ਆ ਨਾ, ਪਿੱਛੋਂ ਕੋਈ ਅੱਥਰੂ ਗੈਸ ਦਾ ਗੋਲਾ ਵੱਜਦਾ ਜਾਂ ਸਿੱਧੀਆਂ ਗੋਲੀਆਂ ਮਾਰਦੇ ਆ, ਜਿਹੜੀ ਉਹ ਪਲਾਸਟਿਕ ਦੀ ਇਹਨਾਂ ਨੇ ਰੱਖੀ ਹੋਈ ਹੈ, ਉਹ ਸੱਟ ਨਾ ਵੱਜੇ ਤਾਂ ਕਰਕੇ ਹੈ ਵੀਰੇ।
ਵੀਰ ਦੇ ਸੱਟ ਵੱਜੀ ਸੀਗੀ ਕੱਲ, ਚੜ੍ਹਦੀ ਕਲਾ 'ਚ ਆ, ਪਰ ਜਿਹੜੇ ਚੌੜੇ ਚੌੜੇ ਟਾਇਰ ਜਿਹੜੇ ਆ ਇਹ ਟਰੈਕਟਰਾਂ ਦੇ ਪਾਏ ਹੋਏ ਆ। ਕਈ ਟਰੈਕਟਰ ਚਾਰ ਬਾਈ ਚਾਰ ਨੇ ਕਿਸਾਨਾਂ ਦੇ ਕੋਲੇ, ਤਾਂ ਬਾਈ ਹੁਣਾਂ ਨੇ ਇਧਰੋਂ ਪੂਰਾ ਕਵਰ ਕਰ ਲਿਆ ਸੀ ਵੀ ਤਾਂ ਕਿ ਜਿਹੜੀ ਪਲਾਸਟਿਕ ਦੀ ਜਿਹੜੀ ਬੁਲੇਟ ਆ ਉਹ ਨਾ ਲੱਗੇ। ਔਰ ਇਧਰਲੇ ਬੰਨੇ ਵੀ ਦੇਖੋ ਕੱਪੜੇ ਗਿੱਲੇ ਕਰਕੇ ਔਰ ਬੋਰੀਆਂ ਗਿੱਲੀਆਂ ਕਰਕੇ ਨੌਜਵਾਨ ਇਧਰਲੇ ਬੰਨੇ ਖੜੇ ਆ। ਤਾਂ ਪੂਰਾ ਦਾ ਪੂਰਾ ਮਾਹੌਲ ਜਿਹੜਾ shambhu border ਦਾ ਉਹ ਦੇਖ ਸਕਦੇ ਹੋ ਕਿ ਤੁਸੀਂ ਮਾਹੌਲ ਕੀ ਹੈ। ਤਾਂ ਇਸ ਤਰੀਕੇ ਦੇ ਨਾਲ ਜ਼ਬਰਦਸਤ ਤਿਆਰੀ, ਕਿਸਾਨ ਕਹਿੰਦੇ ਕਿ ਅਸੀਂ ਪੂਰੀ ਜ਼ਬਰਦਸਤ ਤਿਆਰੀ ਦੇ ਨਾਲ ਆਏ ਆ shambhu border ਦੇ ਉੱਪਰ ਔਰ ਉੱਥੇ ਹੀ ਕਹਿੰਦੇ ਅਸੀਂ ਵਾਪਸ ਨਹੀਂ ਮੁੜਾਂਗੇ। ਤਾਂ ਜ਼ਬਰਦਸਤ ਤਰੀਕੇ ਦਾ ਉਤਸ਼ਾਹ ਕਿਸਾਨਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਵਿਉਂਤਬੰਦੀ ਘੜੀ ਜਾ ਰਹੀ ਹੈ ਕਿ ਕਿਸਾਨਾਂ ਨੇ ਅੱਗੇ ਕੀ ਕਰਨਾ, ਕਿਸ ਤਰ੍ਹਾਂ ਦੀ ਤਿਆਰੀ ਕਰਨੀ ਆ। ਬੋਰੀਆਂ ਭਰ ਭਰ ਕੇ ਲੈ ਕੇ ਆਏ ਆ ਤਾਂ ਕਿ ਜਦੋਂ ਹੰਝੂ ਗੈਸ ਦੇ ਗੋਲੇ ਸੁੱਟੇ ਜਾਂਦੇ ਆ ਔਰ ਉਸ ਵੇਲੇ ਹੰਝੂ ਗੈਸ ਦੇ ਗੋਲੇ ਨੂੰ ਨਾਲ ਦੀ ਨਾਲ ਹੀ ਰੋਕਿਆ ਜਾਵੇ, ਉਹਦਾ ਅਸਰ ਘੱਟ ਕਰ ਦਿੱਤਾ ਜਾਵੇ, ਜਿੰਨਾ ਕੁ ਅਸਰ ਉਹਦਾ ਘਟਾ ਸਕਦੇ। ਕਹਿੰਦੇ ਅਸੀਂ ਬੋਰੇ ਸੁੱਟ ਕੇ। ਤਾਂ ਇੱਧਰਲੇ ਬੰਨੇ ਹਰ ਤਰ੍ਹਾਂ ਦੀ ਤਿਆਰੀ ਕਿਸਾਨਾਂ ਦੇ ਵੱਲੋਂ। ਇੱਧਰ ਪਾਣੀ ਵੀ ਆ ਗਿਆ, ਪੀਣ ਵਾਲਾ ਪਾਣੀ, ਔਰ ਦੂਜੇ ਬੰਨੇ ਪਤੰਗਾਂ ਚੜ ਗਈਆਂ। ਤੇ ਇੱਧਰਲੇ ਬੰਨੇ ਪਿੱਛੇ ਦੇਖੋਗੇ ਤੁਸੀਂ ਦੂਰ ਤੱਕ ਵੱਡੇ ਵੱਡੇ ਇਕੱਠ ਤੁਹਾਨੂੰ ਨਜ਼ਰ ਆਉਣਗੇ, ਟਰੈਕਟਰ ਟਰਾਲੀਆਂ ਦੂਰ ਤੱਕ ਖੜੀਆਂ ਨਜ਼ਰ ਆ ਰਹੀਆਂ ਨੇ ਸੜਕ ਦੇ ਦੋਵੇਂ ਬੰਨੇ, ਇਧਰਲੇ ਬੰਨੇ ਵੀ ਔਰ ਉਧਰਲੇ ਬੰਨੇ ਵੀ। ਲਗਾਤਾਰ ਵਾਰ-ਵਾਰ ਬਲਾਸਟ ਕੀਤੇ ਜਾ ਰਹੇ ਆ ਹਰਿਆਣੇ ਵਾਲੇ ਬੰਨਿਓ, ਵਾਰ-ਵਾਰ ਗੋਲੇ ਦਾਗੇ ਜਾ ਰਹੇ ਆ ਹਰਿਆਣੇ ਵਾਲੇ ਬੰਨਿਓ। ਤਾਂ ਪੈਰਾਮਿਲਟਰੀ ਫੋਰਸ ਲਗਾਤਾਰ ਲੱਗੀ ਹੋਈ ਆ ਗੋਲੇ ਦਾਗਣ ਦੇ ਲਈ, ਤਾਂ ਵਾਰ-ਵਾਰ ਗੋਲੇ ਦਾਗੇ ਜਾ ਰਹੇ ਆ ਕਿਸਾਨਾਂ ਦੇ ਉੱਪਰ, ਕਿਸਾਨਾਂ ਵਾਲੇ ਬੰਨੇ ਨੂੰ, ਤਾਂ ਕਿ ਕਿਸਾਨਾਂ ਨੂੰ ਇਧਰੋਂ ਭਜਾਇਆ ਜਾ ਸਕੇ। ਤਾਂ ਇਹ ਤਸਵੀਰ ਦੇਖ ਰਹੇ ਹੋ ਤੁਸੀਂ shambhu border ਦੀ ਆ। ਦੂਜੇ ਬੰਨੇ ਇੱਧਰ ਖੇਤਾਂ ਦੇ ਵਿੱਚ ਵੀ ਦੇਖੋ ਤੁਸੀਂ ਕਿ ਵੱਡੀ ਗਿਣਤੀ ਦੇ ਵਿੱਚ ਕਿਸਾਨ ਇਧਰਲੇ ਬੰਨੇ ਵੀ ਆ ਕੇ ਖੜੇ ਆ, ਇਸ ਬੰਨੇ ਵੀ ਵੱਡੀ ਗਿਣਤੀ ਦੇ ਵਿੱਚ ਆ ਕੇ ਖੜੇ ਆ ਕਿਸਾਨ ਖੇਤਾਂ ਵਾਲੇ ਬੰਨੇ। ਹਾਲਾਂਕਿ ਇਹ ਜਿਹੜਾ ਪੁਆਇੰਟ ਆ, ਇਹ ਪੁਆਇੰਟ ਜਿਹੜਾ ਕਹਿੰਦੇ ਕਿ ਪੰਜਾਬ ਦੇ ਵਿੱਚ ਆ, ਪੰਜਾਬ 'ਚ ਆ ਕੇ ਇਹਨਾਂ ਨੇ ਨਾਕਾਬੰਦੀ ਕੀਤੀ ਹੋਈ ਹੈ, ਇਸ ਨੂੰ ਚਾਹੀਦਾ ਕਿ ਖਦੇੜਿਆ ਜਾਵੇ, ਇਸ ਨੂੰ ਹਟਵਾਇਆ ਜਾਵੇ, ਇਹ ਗੱਲ ਕਹੀ ਜਾ ਰਹੀ ਹੈ। ਤਾਂ ਦੂਜੇ ਬੰਨੇ ਦੇਖੋ ਵੱਡੀ ਗਿਣਤੀ ਦੇ ਵਿੱਚ ਕਿਸਾਨ ਖੇਤਾਂ ਵਿੱਚ ਦੀ ਆਉਂਦੇ ਹੋਏ ਵੀ ਨਜ਼ਰ ਆ ਰਹੇ ਆ। ਤਾਂ ਦੂਰ ਤੱਕ ਇਸੇ ਤਰੀਕੇ ਨਾਲ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਦੂਰ ਤੱਕ ਇਸੇ ਤਰੀਕੇ ਦੇ ਨਾਲ ਲੰਬੀਆਂ ਲੰਬੀਆਂ ਕਤਾਰਾਂ ਕਿਸਾਨਾਂ ਦੀਆਂ। ਤਾਂ ਇਹ ਪੂਰਾ ਦਾ ਪੂਰਾ ਪੰਜਾਬ ਦਾ ਇਲਾਕਾ, ਪੰਜਾਬ ਦੇ ਵਿੱਚ ਖੜੇ ਹਾਂ ਅਸੀਂ ਇਸ ਵੇਲੇ, ਜਿਹੜਾ ਹਾਈਵੇ ਬੰਦ ਕੀਤਾ ਨੈਸ਼ਨਲ ਹਾਈਵੇ, ਔਰ ਉੱਥੇ ਹੀ ਕਿਸਾਨ ਕਹਿੰਦੇ ਆ ਕਿ ਅਸੀਂ ਤਾਂ ਕੋਈ ਧੱਕਾ ਨਹੀਂ ਕਰ ਰਹੇ, ਪਰ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ। ਟਰੈਕਟਰ ਟਰਾਲੀਆਂ ਲੈ ਕੇ ਆਏ ਆ ਔਰ ਇੱਧਰਲੇ ਬੰਨੇ ਬਾਈ ਹੁਣੀ ਪਾਣੀ ਲੈ ਕੇ ਆ ਗਏ ਆ। ਤਾਂ ਇੱਥੋਂ ਤੱਕ ਘੜੀਸ ਘੜੀਸ ਕੇ ਲਿਆਏ ਆ ਬੈਰੀਗੇਡ ਜਿਹੜੇ ਸੀਗੇ, ਕਿਉਂਕਿ ਉਧਰੋਂ ਪਰਲੇ ਬੰਨੋਂ ਖਿੱਚ ਖਿੱਚ ਕੇ ਧੂ ਧੂ ਕੇ ਇਧਰੋਂ ਨੌਜਵਾਨਾਂ ਨੇ ਪਾਸੇ ਕੀਤੇ ਆ। ਕੱਲ ਜਿਹੜੀ ਚਾਰ ਬਾਈ ਚਾਰ ਟਰੈਕਟਰ ਟਰਾਲੀਆਂ ਲੈ ਕੇ ਨੌਜਵਾਨ ਆਏ ਹੋਏ ਸੀ ਔਰ ਟੋਚਨ ਉਹਨਾਂ ਨੇ ਪਾਏ ਹੋਏ ਸੀ, ਟੋਚਨ ਪਾ ਪਾ ਕੇ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਸੀਗੀ ਕਿ ਖਿੱਚਿਆ ਜਾਵੇ ਇਹਨਾਂ ਨੂੰ, ਪਾਸੇ ਕੀਤਾ ਜਾਵੇ ਬੈਰੀਕੇਡਸ ਨੂੰ। ਤਾਂ ਅਗਲੇ ਬੰਨੇ ਵੀ ਟਰੈਕਟਰ ਟਰਾਲੀਆਂ ਖੜੀਆਂ ਆ, ਟਰੈਕਟਰ ਕੱਲ ਵੀ ਲੱਗੇ ਹੋਏ ਸੀ, ਪਿੱਛੇ ਸੰਗਲ ਪਾਏ ਹੋਏ ਆ, ਤਾਂ ਟੋਚਨ ਪਾ ਕੇ ਖਿੱਚਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਅਗਲੇ ਬੰਨੇ ਵੀ ਇਸ ਟਰੈਕਟਰ ਦੇ ਪੂਰੀਆਂ ਬੋਰੀਆਂ ਲਾਈਆਂ ਹੋਈਆਂ, ਬੋਰੀਆਂ ਪਾਈਆਂ ਹੋਈਆਂ, ਕਿਉਂਕਿ ਜਦੋਂ ਹੰਝੂ ਗੈਸ ਦਾ ਗੋਲਾ ਡਿੱਗਦਾ ਤਾਂ ਕਿਸਾਨ ਕਹਿੰਦੇ ਕਿ ਨਾਲ ਦੀ ਨਾਲ ਉਸ ਨੂੰ ਉਸ ਦੇ ਉੱਪਰ ਬੋਰੀ ਜਿਹੜੀ ਹੈ ਉਹ ਪਾ ਦਿੱਤੀ ਜਾਵੇ। ਤਾਂ ਫੋਰ ਬਾਈ ਫੋਰ ਟਰੈਕਟਰ ਜਿਨ੍ਹਾਂ ਦੇ ਨਾਲ ਕੱਲ ਵੀ ਖਿੱਚੇ ਗਏ ਬੈਰੀਕੇਡ, ਧੋਏ ਗਏ ਬੈਰੀਕੇਡ, ਧੂ ਕੇ ਪਾਸੇ ਕੀਤੇ ਗਏ, ਔਰ ਇਸੇ ਤਰੀਕੇ ਦੇ ਨਾਲ ਅੱਜ ਵੀ ਤਿਆਰੀ ਆ। ਪਰ ਇਧਰਲੇ ਬੰਨੇ ਸਟੇਜ ਲੱਗਣੀ ਸ਼ੁਰੂ ਹੋ ਗਈ ਆ ਕਿਸਾਨਾਂ ਦੀ, ਤਾਂ ਮਾਹੌਲ ਉਹੀ shambhu border ਵਾਲਾ ਬਣਦਾ ਹੋਇਆ ਨਜ਼ਰ ਆਇਆ। ਇਧਰਲੇ ਬੰਨੇ ਦੇਖ ਸਕਦੇ ਹੋ ਤੁਸੀਂ। ਹਾਂਜੀ, ਕਿੱਥੋਂ ਆਏ ਹੋ, ਕੀ ਕਹੋਗੇ?
ਅਸੀਂ ਸੰਗਰੂਰ ਤੋਂ ਆਏ ਜੀ। ਵੀ ਇਹ border ਲਾਏ ਨੇ ਜਿਵੇਂ ਇਹਨਾਂ ਨੇ, ਇਹਦਾ ਅੱਸੀ ਪਰਸੈਂਟ ਪੱਟੇ ਗਏ, ਵੀਹ ਪਰਸੈਂਟ ਹੀ ਹੈਗੇ ਜੀ। ਇਹ ਵੀ ਪੱਟੇ ਜਾਣਗੇ। ਜਿਹੜੇ ਲੋਕ ਨੇ ਸਵਾ ਲੱਖ ਨਾਲ ਇੱਕ ਲੜਨ ਵਾਲੇ ਨੇ ਜੀ, ਇਹ ਚੜ੍ਹਦੀ ਕਲਾ 'ਚ ਰਹਿਣ ਵਾਲੇ ਨੇ, ਇਹ ਕੋਈ ਐ ਨਹੀਂ ਹੈਗੇ ਵੀ ਦਬਣ ਵਾਲੇ ਨੇ ਜੀ। ਇਹਦਾ ਉਹ ਵਾਹਿਗੁਰੂ ਦੇ ਕਿਰਪਾ ਨਾਲ delhi ਪਹੁੰਚ ਕੇ ਹਟਾਂਗੇ ਜੀ। ਮੋਦੀ।
ਕਹਿੰਦੇ delhi ਪਹੁੰਚ ਕੇ ਹਟਾਂਗੇ ਔਰ ਨਾਲ ਹੀ ਸਾਡੀਆਂ ਕਹਿੰਦੇ ਅਸੀਂ ਮੰਗਾਂ ਮਨਵਾ ਕੇ ਹਟਾਂਗੇ। ਸਪੀਕਰ ਵੀ ਆ ਗਏ ਆ, ਇਧਰਲੇ ਬੰਨੇ ਦੇਖੋਗੇ ਤਾਂ ਸਪੀਕਰ ਵੀ ਆ ਗਿਆ ਔਰ ਇੱਥੇ ਬੈਠਣ ਬੈਠ ਗਏ ਆ ਕਿਸਾਨ ਵੱਡੀ ਗਿਣਤੀ ਦੇ ਵਿੱਚ। ਤਾਂ ਟਰੈਕਟਰ ਟਰਾਲੀਆਂ ਲੈ ਕੇ ਕਿਸਾਨ shambhu border ਤੇ ਪਹੁੰਚੇ ਹੋਏ ਆ। ਵਿਉਂਤਬੰਦੀ ਘੜੀ ਜਾਰੀ ਹੈ ਕਿ ਕਿਸਾਨਾਂ ਨੇ ਕੀ ਕਰਨਾ, ਪਰ ਕਹਿੰਦੇ ਕਿ ਅਸੀਂ delhi ਕੂਚ ਦਾ ਜਿਹੜਾ ਪ੍ਰੋਗਰਾਮ ਹੈ ਉਹ ਤਾਂ ਤੈਅ ਰਹੇਗਾ।